ਵੀ ਗੱਚ ਭਰ ਆਉਂਦਾ, ਅੱਖਾਂ ਦੇ ਚੋਂ ਬੈਰਾਗ ਦਾ ਜਲ ਚੱਲਦਾ, ਸੁੱਖ 'ਚ ਵੀ। ਪਰ ਸਤਿਗੁਰੂ ਜੀ ਕਹਿੰਦੇ ਸੁੱਖ ਤੇ ਦੁੱਖ ਦੇ 'ਚ ਸਹਿਜ ਅਵਸਥਾ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਬਚਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨਹ ਨਿੰਦਿਆ ਨਹ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜਿਹ ਪਰਸੈ ਨਾਹਨ ਤੇਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ ਤੇਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਸਾਹਿਬ ਦਾ ਬਚਨ ਹੈ ਇਹ ਭਾਈ, ਸਾਰੀਆਂ ਚੀਜ਼ਾਂ ਤੋਂ ਪਰੇ ਸਦਾ ਆਨੰਦ ਸਹਿਜ ਅਵਸਥਾ। ਪੰਡਿਤ ਜਿਨ੍ਹਾਂ ਨੂੰ ਅਸੀਂ ਕਸ਼ਮੀਰੀ ਪੰਡਤ ਆਖਦੇ ਹਾਂ, ਸਤਿਗੁਰੂ ਦੇ ਦਰਬਾਰ ਦੇ ਵਿੱਚ ਜੋਧੜੀ ਲੈ ਕੇ ਹਾਜ਼ਰ ਹੁੰਦੇ, ਸਾਹਿਬ ਕਿਰਪਾ ਕਰੋ, ਸਾਡੇ ਧਰਮ ਤੇ ਬੜਾ ਵੱਡਾ ਸੰਕਟ ਹੈ, ਮਨੁੱਖਤਾ ਤੇ ਬੜਾ ਵੱਡਾ ਸੰਕਟ ਹੈ, ਨਿਵਾਰਨ ਕਰੋ ਸੰਕਟ। ਸਤਿਗੁਰੂ ਸਮਾਧੀ ਸਾਥ ਬੈਠੇ, ਅੱਖਾਂ ਬੰਦ ਨੇ, ਬੁੱਕਲ ਦੇ ਚ ਬਾਲ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਬੈਠੇ ਨੇ। ਨੇਤਰ ਖੋਲੇ ਤੇ ਜਿਹੜਾ ਉਪਾਅ ਹੈ ਉਹ ਇਹ ਕੀਤਾ ਕਿ ਇਸ ਵੇਲੇ ਜੇਕਰ ਕੋਈ ਮਹਾਬਲੀ ਮਹਾਪੁਰਸ਼ ਸ਼ਹਾਦਤ ਦੇਵੇ ਤੇ ਇਸ ਜ਼ੁਲਮ ਨੂੰ ਠੰਡ ਪਾਈ ਜਾ ਸਕਦੀ ਏ। ਪਾਤਸ਼ਾਹ ਗੁਰੂ ਗੋਬਿੰਦ ਰਾਏ ਸਾਹਿਬ ਕਹਿਣ ਲੱਗੇ, ਸਤਿਗੁਰੂ ਤੁਹਾਡੇ ਤੋਂ ਵੱਡਾ ਮਹਾਬਲੀ ਕਰਨੀ ਵਾਲਾ ਪੁਰਸ਼ ਹੋਰ ਕੌਣ ਹੋ ਸਕਦਾ ਹੈ? ਸਤਿਗੁਰੂ ਨੇ ਕਸ਼ਮੀਰੀ ਪੰਡਿਤਾਂ ਨੂੰ ਜ਼ੁਬਾਨ ਦੇ ਦਿੱਤੀ। ਔਰੰਗਜ਼ੇਬ ਤੱਕ ਇਹ ਸੁਨੇਹਾ ਪਹੁੰਚਾਇਆ ਗਿਆ ਕਿ ਸਾਡੇ ਸਿਰਫ ਇੱਕ ਪੀਰ ਨੂੰ ਤੁਸੀਂ ਇਸਲਾਮ ਕਬੂਲ ਕਰਾ ਲਓ ਤੇ ਅਸੀਂ ਆਪਣੇ ਆਪ ਇਸਲਾਮ ਕਬੂਲ ਕਰ ਲਾਂਗੇ, ਬਹੁਤੀ ਮਾਰ ਕੱਟ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ, ਸਿਰਫ ਇੱਕ ਨੂੰ। ਔਰੰਗਜ਼ੇਬ ਨੇ ਵਿਚਾਰ ਕੇ ਹਾਂ ਕਰ ਦਿੱਤੀ। ਟੂਕ ਮਾਤਰ ਮੈਂ ਬੇਨਤੀ ਕਰਾਂ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦਿੱਲੀ ਵਿਖੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਗਿਆ। ਸਵਾਲ ਇਹ ਕਿ ਨਾ ਤਿਲਕ ਲੱਗਿਆ ਹੈ, ਨਾ ਜੰਝੂ ਹੈ, ਕੋਈ ਐਸੀ ਨਿਸ਼ਾਨੀ ਨਹੀਂ ਜਿਸ ਤੋਂ ਤੁਸੀਂ ਸਾਨੂੰ ਪੰਡਿਤ ਲੱਗੋ।
ਜਿਸ ਤੋਂ ਤੁਸੀਂ ਸਾਨੂੰ ਸਨਾਤਨੀ ਲੱਗੋ, ਪਰ ਤੁਸੀਂ ਕਿਉਂ ਆਏ? ਸਤਿਗੁਰੂ ਦਾ ਉੱਤਰ ਸੀ ਕਿ ਭਲਿਆ, ਜੇਕਰ ਕੋਈ ਹਿੰਦੂ ਰਾਜਾ ਧੱਕੇ ਦੇ ਨਾਲ ਮੁਸਲਮਾਨਾਂ ਨੂੰ ਤਬਦੀਲ ਕਰਦਾ, ਸਨਾਤਨ ਧਰਮ ਕਬੂਲ ਕਰਾਉਂਦਾ, ਤੇ ਤੁਸੀਂ ਮੇਰੇ ਕੋਲ ਚੱਲ ਕੇ ਆਉਂਦੇ, ਮੈਂ ਤੁਹਾਡੇ ਲਈ ਵੀ ਆ ਜਾਣਾ ਸੀ। ਆਖੋ ਸਤਨਾਮ ਸ਼੍ਰੀ। ਗੱਲ ਸਿਰਫ ਜ਼ਬਰ ਤੇ ਜ਼ੁਲਮ ਦੀ ਹੈ। ਆਪਣੀ ਮਰਜ਼ੀ ਨਾਲ ਕੋਈ ਕਰਦਾ ਜੋ ਕਰੇ, ਜਿਹਦਾ ਦਿਲ ਕਰਦਾ, ਕਿਸ ਧਰਮ ਨੂੰ ਕਬੂਲਦਾ ਹੈ, ਕੀ ਕਰਦਾ ਹੈ, ਕੀ ਨਹੀਂ ਕਰਦਾ, ਆਪਣੀ ਮਰਜ਼ੀ ਨਾਲ ਜੋ ਕਰਦਾ ਕਰੇ, ਪਰ ਜ਼ਬਰਦਸਤੀ ਇਹ ਚੰਗੀ ਗੱਲ ਨਹੀਂ। ਮਨਾਉਣ ਦਾ ਬੜਾ ਯਤਨ ਕੀਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਤਿੰਨ ਸਿੱਖ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ। ਇਹ ਸਿਰਫ ਡਰਾਉਣ ਤੇ ਧਮਕਾਉਣ ਵਾਸਤੇ ਸੀ ਸਭ ਕੁਝ, ਵੀ ਡਰ ਜਾਣ। ਮੌਤ ਦੇਖ ਕੇ ਜਿਹੜੀ ਇਹ ਅਡੋਲ ਅਵਸਥਾ ਨੂੰ ਪਕੜ ਕੇ ਬੈਠੇ ਨੇ, ਸਹਿਜ ਅਵਸਥਾ ਕਦੇ ਨਾ ਡੋਲਣ ਵਾਲੀ, ਜਿਹਨੂੰ ਕੋਈ ਹਿਲਾ ਨਹੀਂ ਸਕਦਾ, ਸਦਾ ਥਿਰ ਅਵਸਥਾ ਦੇ ਵਿੱਚ ਬੈਠੇ ਹੋਏ, ਬੜੀ ਹਲੀਮੀ ਤੇ ਪਿਆਰ ਸਤਿਕਾਰ ਤੇ ਅਦਬ ਦੇ ਨਾਲ ਉੱਤਰ ਦਿੰਦੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਹਰ ਇੱਕ ਪ੍ਰਸ਼ਨ ਦਾ। ਇਸ ਅਵਸਥਾ ਨੂੰ ਕਿਵੇਂ ਤੋੜਿਆ ਜਾ ਸਕੇ? ਸਾਹਿਬ ਨੇ ਕਿਹਾ ਨਾ, ਆਨੰਦ ਬਿਨੋਦ ਭਏ ਨਿਤ ਸਖੀਏ, ਮੰਗਲ ਸਦਾ ਹਮਾਰਾ ਰਾਮ। ਉਹ ਅੰਦਰ ਚੱਲਦੇ ਪਏ ਨੇ ਝਰਨੇ ਪਾਤਸ਼ਾਹ ਦੇ ਨਾਮ ਦੇ, ਸਦਾ ਸਹਿਜ ਤੇ ਅਡੋਲ ਅਵਸਥਾ ਦੇ ਵਿੱਚ ਬੈਠੇ, ਉਹਨਾਂ ਤੇ ਕੋਈ ਫਰਕ ਨਹੀਂ ਹੈ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰ ਕੇ ਦੋ ਫਾੜਾਂ ਕੀਤਾ ਗਿਆ। ਭਾਈ ਸਤੀ ਦਾਸ ਜੀ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਮਣੇ ਰੂੰ ਦੇ ਚ ਲਪੇਟ ਕੇ ਅੱਗ ਲਾਈ ਗਈ। ਭਾਈ ਦਿਆਲਾ ਜੀ ਨੂੰ ਉਬਲਦੀ ਹੋਈ ਦੇਗ ਦੇ ਚ ਉਬਾਲਿਆ ਗਿਆ। ਇਹ ਮੇਰੀ ਜ਼ੁਬਾਨ ਹੈ, ਹੱਲਦੀ ਬੜੀ ਛੇਤੀ ਹੈ ਤੇ ਸੁਣਨ ਵਾਲਿਆਂ ਦੇ ਕੰਨਾਂ ਨੇ ਸੁਣ ਬੜੀ ਛੇਤੀ ਲੈਣਾ, ਪਰ ਇਹ ਜਿਹੜੇ ਤਸੀਹੇ ਨੇ ਨਾ, ਇਹ ਅਸਹਿ ਤੇ ਅਕਹਿ ਨੇ। ਆਖੋ ਸਤਨਾਮ ਸ਼੍ਰੀ। ਕਹਿਣ ਨੂੰ ਕੀ ਹੈ, ਪਲ ਲੱਗਿਆ ਕਹਿਣ ਦੇ ਚ ਵੀ ਭਾਈ ਮਤੀ ਦਾਸ ਨੂੰ ਚੀਰ ਕੇ ਦੋ ਫਾੜ ਕੀਤਾ ਗਿਆ। ਜਿਹਨੂੰ ਚੀਰਿਆ ਗਿਆ, ਜਿਹਦੇ ਸਾਹਮਣੇ ਚੀਰਿਆ ਗਿਆ, ਜਿਨ੍ਹਾਂ ਨੇ ਦੇਖਿਆ ਉਹਨਾਂ ਤੋਂ ਦੇਖ ਨਹੀਂ ਹੋਇਆ। ਆਖੋ ਸਤਨਾਮ ਸ਼੍ਰੀ। ਤੇ ਵੇਖੋ ਨਾ ਤੇ ਜਿਹਨੂੰ ਚੀਰਿਆ ਗਿਆ ਉਹਦੇ ਮੱਥੇ ਤੇ ਸ਼ਿਕਨ ਆਈ, ਕੋਈ ਡਰ ਨਹੀਂ, ਕੋਈ ਭੈ ਨਹੀਂ। ਸਤਿਗੁਰੂ ਦੀ ਬਾਣੀ ਦਾ ਜਾਪ ਸਦਾ ਸਹਿਜ ਅਵਸਥਾ। ਆਖੋ ਸਤਨਾਮ ਸ਼੍ਰੀ। ਜਿਹਨੂੰ ਡਰਾਉਣ ਵਾਸਤੇ ਜਿਹਦੇ ਸਾਹਮਣੇ ਚੀਰਿਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣੇ ਸਿੱਖ ਨੂੰ ਤੱਕਦੇ ਪਏ, ਦੇਖ ਰਹੇ ਤੇ ਸਹਿਜ ਅਵਸਥਾ ਦੇ ਵਿੱਚ ਬੈਠੇ ਹੋਏ ਅਸੀਸਾਂ ਦੇ ਰਹੇ ਆਪਣੇ ਸਿੱਖ ਨੂੰ। ਜਿਹਨੂੰ ਚੀਰਿਆ ਗਿਆ ਤੇ ਜਿਹਨੂੰ ਡਰਾਉਣ ਵਾਸਤੇ ਚੀਰਿਆ ਗਿਆ, ਦੋਵੇਂ ਸਹਿਜ ਅਵਸਥਾ ਦੇ ਵਿੱਚ। ਚੀਰਨ ਵਾਲੇ ਤੇ ਬਾਕੀ ਦੇਖਣ ਵਾਲਿਆਂ ਦੇ ਰੌਂਗਟੇ ਖੜੇ ਹੋਏ ਪਏ ਨੇ। ਆਖੋ ਸਤਨਾਮ ਸ਼੍ਰੀ। ਉਹ ਮਹਿਸੂਸ ਕਰਦੇ ਪਏ। ਜਿਹਨੂੰ ਰੂੰ ਚ ਲਪੇਟਿਆ ਗਿਆ, ਅੱਗ ਲਾਈ ਗਈ, ਉਹ ਸਹਿਜ ਅਵਸਥਾ 'ਚ। ਜਿਹਦੇ ਸਾਹਮਣੇ ਅੱਗ ਲਾਈ ਗਈ, ਉਹ ਸਹਿਜ ਅਵਸਥਾ 'ਚ। ਕਾਰਨ ਸਿਰਫ ਇੱਕ ਹੈ ਭਾਈ, ਜਿਨ੍ਹਾਂ ਦੀ ਪ੍ਰੀਤ ਪਈ ਹੋਈ, ਜਿਨ੍ਹਾਂ ਦਾ ਜੋੜ ਮੇਲ ਦੁਨੀਆਂਦਾਰੀ ਦੇ ਨਾਲ ਹੈ, ਧੀਆਂ ਦੇ ਨਾਲ ਹੈ ਜੋੜ ਮੇਲ, ਪੁੱਤਰਾਂ ਦੇ ਨਾਲ ਹੈ, ਜ਼ਮੀਨਾਂ ਜਾਇਦਾਦਾਂ ਦੇ ਨਾਲ ਜੋੜ ਮੇਲ ਹੈ, ਉਹ ਨੇ ਜਿਹੜੇ ਨਾ, ਉਹਨਾਂ ਦੇ ਰੌਂਗਟੇ ਖੜੇ ਹੁੰਦੇ, ਉਹਨਾਂ ਨੂੰ ਡਰ ਲੱਗਦਾ ਹੈ। ਤੇ ਜਿਨ੍ਹਾਂ ਦਾ ਜੋੜ ਮੇਲ ਹੀ ਸਿਰਫ ਅਕਾਲ ਪੁਰਖ ਦੇ ਨਾਲ ਹੈ, ਕਿਸੇ ਦੇ ਨਾਲ ਹੈ ਹੀ ਨਹੀਂ, ਕੋਈ ਫਰਕ ਹੀ ਨਹੀਂ ਪੈਂਦਾ ਉਹਨਾਂ ਨੂੰ, ਉਹਨਾਂ ਦਾ ਜੋੜ ਮੇਲ ਤੇ ਸਰੀਰ ਨਾਲ ਵੀ ਨਹੀਂ ਹੈ। ਆਖੋ ਸਤਨਾਮ ਸ਼੍ਰੀ। ਉਹ ਜਾਣਦੇ ਨੇ, ਕਬੀਰਾ ਧੂਰ ਸਕੇਲ ਕੈ ਪੁਰੀਆ ਬਾਧੀ ਦੇ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ। ਉਹ ਜਾਣਦੇ ਨੇ ਭਾਈ ਕਿ ਇਹ ਸਰੀਰ ਨੇ ਇੱਕ ਨਾ ਇੱਕ ਦਿਨ ਖਾਰੀ ਜਾਣਾ, ਇਹ ਸਦੈਵ ਸਾਥ ਦੇਣ ਵਾਲਾ ਨਹੀਂ ਹੈ। ਤੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਰੂੰ ਚ ਲਪੇਟ ਕੇ ਅੱਗ ਲਾਈ, ਭਾਈ ਦਿਆਲਾ ਜੀ ਨੂੰ ਦੇਗ ਦੇ ਚ ਉਬਾਲਿਆ ਗਿਆ, ਸਤਿਗੁਰੂ ਅਡੋਲ। ਫੇਰ ਸ਼ੇਖ ਜਲਾਲੁਦੀਨ ਨੂੰ ਜਿਹੜਾ ਕਿਹਾ ਗਿਆ, ਤੂੰ ਤੇਗ ਬਹਾਦਰ ਦਾ ਸੀਸ ਧੜ ਤੋਂ ਵੱਖਰਾ ਕਰਨਾ ਹੈ। ਜਲਾਦ ਆਇਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਮਣੇ ਬਹਿ ਕੇ ਤੇਗ ਨੂੰ ਤਿੱਖਾ ਕਰਦਾ ਹੈ। ਔਰੰਗਜ਼ੇਬ ਫੇਰ ਦੁਹਰਾ ਕੇ ਪੁੱਛਦਾ, ਤੇਗ ਬਹਾਦਰ ਅਜੇ ਵੀ ਤੇਰੇ ਕੋਲ ਸਮਾਂ ਹੈ ਭਾਈ, ਵੇਖ ਲੈ ਤੇਗ ਤਿੱਖੀ ਹੁੰਦੀ ਪਈ ਹੈ, ਇਹ ਤੇਗ ਨੇ ਤੇਰੇ ਸੀਸ ਤੇ ਚੱਲਣਾ ਹੈ, ਅਜੇ ਵੀ ਤੇਰੇ ਕੋਲ ਸਮਾਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਭਲਿਆ ਤੂੰ ਮੈਨੂੰ ਤੇਗਾਂ ਤੋਂ ਡਰਾਉਣਾ, ਤਲਵਾਰ ਤੋਂ ਡਰਾ ਰਿਹਾ, ਮੈਂ ਹਾਂ ਤੇਗ, ਤੇ ਚੁੱਕ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਬਾਪੂ ਦੇ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਤੇਗ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਤੂੰ ਵੀ ਦੇਖੇਗਾ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਦੇ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲੈ ਜੂ ਤੇਰੀਆਂ ਖੋਹ ਤੇਗਾਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਭਲਿਆ ਮੇਰਾ ਤੇ ਨਾਮ ਹੀ ਤੇਗ ਬਹਾਦਰ ਤੇ ਤੂੰ ਮੈਨੂੰ ਤੇਗ ਤੋਂ ਡਰਾਉਣਾ ਹੈ, ਇਹ ਨਹੀਂ ਹੋ ਸਕਦਾ।
ਸ਼ੇਖ ਜਲਾਲੁਦੀਨ ਨੂੰ ਹੁਕਮ ਹੋਇਆ, ਤਲਵਾਰ ਉੱਪਰ ਉੱਠੀ ਤੇ ਜਿਸ ਚੌਂਕ ਦੇ ਵਿੱਚ ਅੱਜ ਅਸੀਂ ਜਾ ਕੇ ਨਤਮਸਤਕ ਹੁੰਨੇ ਆ ਨਾ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੀਸ ਧੜ ਤੋਂ ਵੱਖਰਾ ਕਰ ਦਿੱਤਾ ਗਿਆ। ਆਖੋ ਸਤਨਾਮ ਸ਼੍ਰੀ। ਭਾਈ ਇੰਨੀ ਸਹਿਜ ਅਵਸਥਾ, ਸਿਰ ਤੇ ਚੱਲਣ ਵਾਲੀ ਹੋਵੇ ਤਲਵਾਰ, ਕਿਰਪਾਨ ਚੱਲਣੀ ਹੋਵੇ ਸਿਰ ਦੇ ਉੱਤੇ, ਤੇ ਜਿਹੜਾ ਤਲਵਾਰ ਦੇ ਹੇਠਾਂ ਬੈਠਾ ਉਹ ਸਹਿਜ ਅਵਸਥਾ ਦੇ ਵਿੱਚ ਸਿਰਫ ਇੱਕ ਹੀ ਕਾਰਨ ਹੈ ਕਿ ਸਤਿਗੁਰੂ ਦੇ ਨਾਲ ਜੁੜਿਆ ਹੋਇਆ ਹੈ, ਧੁਰ ਅੰਦਰ ਤੱਕ ਪ੍ਰੀਤ ਹੈ, ਇਹ ਝੂਠੀ ਪ੍ਰੀਤ ਨਹੀਂ ਹੈ। ਸਾਹਿਬ ਕਹਿੰਦੇ ਨੇ ਨਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ। ਭਾਈ ਸੱਚੀ ਪ੍ਰੀਤ ਹੈ ਜਿਨ੍ਹਾਂ ਦੀ ਜੁੜੀ ਹੋਈ, ਉਹਨਾਂ ਨੂੰ ਕੋਈ ਨਹੀਂ ਤੋੜ ਸਕਦਾ, ਭਾਵੇਂ ਸਿਰ ਤੇ ਤਲਵਾਰ ਚੱਲੇ, ਭਾਵੇਂ ਸਿਰ ਤੇ ਆਰਾ ਚੱਲੇ, ਭਾਵੇਂ ਰੂੰ ਚ ਲਪੇਟ ਕੇ ਅੱਗ ਲਾਈ ਜਾਏ ਤੇ ਭਾਵੇਂ ਦੇਗਾਂ 'ਚ ਉਬਾਲਾ ਦਿੱਤਾ ਜਾਏ, ਸੱਚੀ ਪ੍ਰੀਤ ਕਦੀ ਨਹੀਂ ਟੁੱਟਦੀ ਹੈ। ਆਖੋ ਸਤਨਾਮ ਸ਼੍ਰੀ। ਓਪਰੀਆਂ ਪ੍ਰੀਤਾਂ ਥੋੜੇ ਜਿਹੇ ਲਾਲਚ ਪਿੱਛੇ ਟੁੱਟ ਜਾਂਦੀਆਂ। ਜੇ ਕੋਈ ਬੱਚੇ ਨੂੰ ਪੜ੍ਹਾਉਣ ਦਾ ਲਾਲਚ ਦੇ ਦੇ ਨਾ ਵੀ ਤੇਰੇ ਬੱਚੇ ਨੂੰ ਫ੍ਰੀ ਪੜ੍ਹਾਵਾਂਗੇ, ਉੱਥੇ ਪ੍ਰੀਤ ਟੁੱਟ ਜਾਂਦੀ ਹੈ। ਆਖੋ ਸਤਨਾਮ ਸ਼੍ਰੀ।